ਲਓ ਵੀ ਮਿੱਤਰੋ, ਮੈਂ ਆ ਚੁੱਕਾ ਹਾਂ ਸਕੂਲੋਂ ਘਰ ਤੇ ਘਰ ਆ ਕੇ ਹੁਣ ਮੈਂ ਖਾਣ ਲੱਗਾ ਰੋਟੀ ਪਾਣੀ। ਤੇ ਮੌਸਮ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿੰਦੇ ਆ ਬਈ। ਮੌਸਮ ਤੇ ਚੈੱਕ ਕਰ ਲਓ, ਬਹੁਤ ਵਧੀਆ ਆ ਮੌਸਮ ਬਈ। ਤੇ ਅੱਜ ਦੋਸਤੋ ਸਾਡਾ ਸਰਪ੍ਰਾਈਜ਼ ਟੈਸਟ ਹੋ ਗਿਆ, ਸਾਨੂੰ ਪਤਾ ਹੀ ਨਹੀਂ। ਤੇ 20 20 ਨੰਬਰਾਂ ਵਾਲੇ ਅਸੈਸਮੈਂਟ ਟੈਸਟ ਹੋ ਗਏ ਸਾਡੇ। ਤੇ ਹੁਣ ਚੱਲਦੇ ਹਾਂ ਦੋਸਤੋ ਘੜੀ ਕੁ ਨੂੰ ਟਿਊਸ਼ਨ ਤੇ, ਤੁਹਾਨੂੰ ਮਿਲਦੇ ਫਿਰ ਦੋਸਤੋ ਟਿਊਸ਼ਨ ਤੇ ਆ ਕੇ। ਬਾਏ। ਆ ਬਾਅਦ ਚ ਬਾਈ। ਹਾਂਜੀ ਬਈ ਮਿੱਤਰੋ, ਟਿਊਸ਼ਨ ਦਾ ਟਾਈਮ ਮੇਰਾ ਹੋ ਚੁੱਕਾ ਹੈ। ਹੁਣ ਮੈਂ ਚੱਲਾਂ ਟਿਊਸ਼ਨ ਤੇ। ਮੈਂ ਕਿਹਾ ਸੋਚਣਾ ਕਿ ਦੁੱਧ ਪੀ ਕੇ ਜਾਵਾਂ ਤੇ ਫਿਰ ਚੱਲਦੇ ਹਾਂ ਦੋਸਤੋ ਹੁਣ ਆਪਾਂ ਟਿਊਸ਼ਨ ਤੇ। ਬੈਗ ਆ ਪਿਆ ਆ, ਵਿਖਾ ਦਿੰਦੇ ਹਾਂ। ਬੈਗ ਆ, ਖੁੰਨੀਆਂ ਜੇਬਾਂ ਵਾਲੇ ਪਜਾਮੇ ਇਹ। ਚੱਲਦੇ ਹਾਂ ਦੋਸਤੋ ਟਿਊਸ਼ਨ ਤੇ। ਲੋ ਵੀ ਮਿੱਤਰੋ, ਆਪਾਂ ਦੇਖ ਸਕਦੇ ਹਾਂ ਜਿਸ ਤਰ੍ਹਾਂ ਪੋਨੀ ਭਾਜੀ ਸਾਡੇ ਨਾਲ ਨੇ। ਹੁਣ ਆਪਾਂ ਚੱਲਦੇ ਹਾਂ ਨਾਲ ਟਿਊਸ਼ਨ, ਆਪਾਂ ਪੜ੍ਹਦੇ ਹਾਂ। ਕਿੱਦਾਂ ਵੇਖਦੇ, ਕਿੱਡੇ ਖੌਫ ਨਾਲ ਵੇਖਦੇ, ਕਿੱਦਾਂ ਚੁੱਕ ਕੇ ਇਹਨੂੰ। ਆਹ ਜਸਕਿਰਤ ਭਾਈ ਪੂਰੇ ਜਿਮ ਵਾਲੇ ਬੰਦੇ ਭਾਈ, ਡੋਲਾ ਭਾਈ, ਪੱਥਰ ਵਰਗਾ ਡੋਲਾ ਹੁਣ।
ਇਦਾਂ ਹੀ ਆ।
ਹੁਣ ਆਪਾਂ ਚੱਲਦੇ ਹਾਂ ਮਿੱਤਰੋ ਘਰ।
ਚੰਗਾ ਭਲਾ।
ਓਕੇ ਭਾਈ, ਥੋੜੇ ਵਧੀਆ ਤਰੀਕੇ ਨਾਲ ਛਿੱਤਰ ਪਰੇਡ ਕੱਢਣਾ ਨਾ, ਪਤਾ ਨਹੀਂ ਲੱਗਦਾ ਮੈਨੂੰ ਪਤਾ। ਹਾਂਜੀ ਹਾਂਜੀ। ਹੋਰ ਯਾਰ ਜਾਨੂ, ਸੌਰੀ ਭਾਨੂ, ਚੱਲਦੇ ਇੱਥੇ। ਹਾਂਜੀ ਬਈ ਮਿੱਤਰੋ, ਜਿਸ ਤਰ੍ਹਾਂ ਦੀ ਦੇਖ ਸਕਦੇ ਹੋ ਫੋਨ ਦੀ ਸਟੇਬਿਲਿਟੀ ਬਹੁਤ ਜ਼ਿਆਦੀ ਹੈ। ਤੇ ਹੁਣ ਬਈ ਮੈਂ ਆ ਚੁੱਕਾ ਘਰੇ ਤੇ ਘਰ ਆ ਕੇ ਉਹ ਜੱਸ ਦਾ ਕੁੱਤਾ ਉਹਦੇ ਘਰੇ ਛੱਡ ਆਏ ਹਾਂ ਤੇ ਆਹ ਕੁੱਤਾ ਇੱਥੇ ਰਹਿ ਗਿਆ। ਤੇ ਹੁਣ ਆਪਾਂ ਚੱਲਦੇ ਆਂ ਬਈ, ਆਹ ਝੋਟਾ ਅੰਦਰ ਲਾਤਾ। ਹੁਣ ਚੱਲਦੇ ਆਂ ਘੜੀ ਕੁ ਨੂੰ ਗਾਇਸ ਗੁਰਦੁਆਰੇ, ਤਾਂ ਮਿਲਦੇ ਫਿਰ ਗਾਇਸ ਬਾਅਦ ਵਿੱਚ। ਹੁਣ ਚੈਟਾਂ ਵਾਲੇ ਚੈਟ ਵਿੱਚ ਕੁੱਟਦਾ ਫਿਰਾਂ। ਚਲਾ ਮੋਟਰਸਾਈਕਲ, ਗੰਗ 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 ਕਰਿਆ ਕਰਨੀ ਜਦੋਂ ਇੱਕ ਵਾਰੀ ਜਾਮਾ ਆ ਗਿਆ ਤੇ। ਲਓ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਗੁਰਦੁਆਰੇ, ਬੱਤੀਆਂ ਜਗਾਈਆਂ ਨਹੀਂ। ਉੱਤੋਂ ਜਗਣੀ। ਚੱਲਦੇ ਆਂ ਦੋਸਤੋ, ਹੁਣ ਆਪਾਂ ਸੁੱਖ ਆਸਨ ਕਰਾਈਏ ਜਾ ਕੇ, ਇੱਥੋਂ ਜਗਣੀ। ਮੈਂ ਜਗਾਈ ਬੱਤੀ, ਮੈਂ ਜਗਾਈ, ਤੇਰੀ ਗਏ ਨਾ। ਚਲੀਏ ਦੋਸਤੋ ਹੁਣ ਆਪਾਂ। ਕਿੱਥੇ ਭੱਜ ਗਿਆ ਓ? ਗੁਰਦੁਆਰਾ ਨਹੀਂ ਕਰੀ, ਮੈਂ ਚੁੱਕ ਕੇ ਬਾਹਰ ਮਾਰਨਾ ਈ। ਲੋ ਵੀ ਮਿੱਤਰੋ, ਆਪਾਂ ਸੁੱਖ ਆਸਨ ਕਰਾ ਕੇ ਆ ਚੁੱਕੇ ਆਂ ਤੇ ਇੱਧਰ ਮੈਚ ਡਿਸਕਸ ਹੋਣ ਡਿਆ ਆ। ਮੈਚ ਡਿਸਕਸ ਹੋਣ ਡਿਆ ਭਾਈ।
ਜਾ ਵੇਖ ਲਈ ਭਾਵੇਂ ਜਾ ਕੇ।
ਹੁਣ ਆਪਾਂ ਚੱਲਦੇ ਆਂ ਦੋਸਤੋ ਘਰੇ। ਕਿਸੇ ਨੇ ਵੇਖਿਆ ਨਾ ਹੋਵੇ, ਉਹਨੇ ਕਹਿਣਾ ਭੁੱਲਰ ਕੀ ਕਰਨ ਡਿਆ। ਚੱਲਦੇ ਆਂ ਆਪਾਂ।
ਹਾਂਜੀ ਬਈ ਮਿੱਤਰੋ, ਅੱਜ ਹੈ ਨਵਾਂ ਦਿਨ ਤੇ ਹੁਣ ਬਈ ਮਿੱਤਰੋ ਅੱਜ ਹੈਗਾ ਐਤਵਾਰ ਤੇ ਕਿਉਂਕਿ ਤੁਹਾਨੂੰ ਪਤਾ ਹੀ ਕੱਲ ਸ਼ਨੀਵਾਰ ਸੀ ਤੇ ਅੱਜ ਆਪਾਂ ਪੂਰੀ ਕਰਨੀ ਆ ਫੁੱਲ ਰੈਸਟ। ਪਰਨਾ ਪੁਰਨਾ ਵੀ ਬੰਨ੍ਹ ਲਿਆ ਸਵੇਰ ਦਾ ਵਿਹਲੀਆਂ ਮਾਰਨ ਤੋਂ ਬਾਅਦ ਤੇ ਕੰਮ ਕੁਮ ਸਕੂਲ ਦਾ ਕਰਨ ਤੋਂ ਬਾਅਦ, ਰੋਟੀ ਪਾਣੀ ਖਾਣ ਤੋਂ ਬਾਅਦ ਮਤਲਬ ਸਾਰਾ ਵਿਹਲਾ ਹੋ ਚੁੱਕਾ ਮੈਂ ਚੰਗੀ ਤਰ੍ਹਾਂ। ਤੇ ਹੁਣ ਪਲਾਨ ਬਣਿਆ ਵੀ ਨਾਗਿਆਣਾ ਸਾਹਿਬ ਜਾਣ ਦਾ। ਹੁਣ ਦੇਖੋ ਜਾਂਦੇ ਆ ਕਿ ਨਹੀਂ ਜਾਂਦੇ, ਫਿਰ ਤੁਹਾਨੂੰ ਬਾਅਦ ਚੋਂ ਦੱਸਦੇ ਆ। ਅੱਜ ਕੰਧ ਸਾਹਿਬ ਨਹੀਂ ਗਏ ਸਵੇਰੇ, ਪਰ ਆਪਾਂ ਗੁਰਦੁਆਰੇ ਤੇ ਜਾਣਾ ਹੀ ਹੁੰਦਾ। ਤੇ ਹੁਣ ਆਪਾਂ ਚੱਲਦੇ ਗਾਇਸ ਕਿਸੇ ਗੁਰਦੁਆਰੇ, ਤੁਹਾਨੂੰ ਫਿਰ ਮਿਲਦੇ ਆ ਗਾਇਸ ਬਾਅਦ ਵਿੱਚੋਂ। ਪਰਨਾ ਚੈੱਕ ਕਰੋ ਬਾਈ ਇੱਕ ਵਾਰੀ। ਹੁਣ ਨਾਗਿਆਣਾ ਸਾਹਿਬ ਜਾਣ ਦਾ ਪ੍ਰੋਗਰਾਮ ਬਣ ਚੁੱਕਾ ਹੈ, ਉਹ ਵੀ ਘਰਦਿਆਂ ਦੇ ਨਾਲ। ਪਾਪਾ ਵੀ ਆ ਚੁੱਕੇ ਆ ਅੱਜ ਛੁੱਟੀ ਤੇ, ਤੇ ਪਾਪਾ ਦੀ ਛੁੱਟੀ ਸਵੇਰ ਦੀ। ਹੁਣ ਆਪਾਂ ਤਿੰਨੇ ਜਾਣੇ ਚੱਲਦੇ ਆ ਗਾਇਸ ਮੋਟਰਸਾਈਕਲ ਤੇ ਨਾਗਿਆਣਾ ਸਾਹਿਬ। ਆ ਰਿਹਾ ਮੋਟਰਸਾਈਕਲ, ਮਾੜਾ ਮਾੜਾ ਸਾਫ਼ ਕਰਦੇ ਬਾਹਰ ਕੱਢ ਕੇ, ਫਿਰ ਚੱਲਦੇ ਆ ਗਾਇਸ ਆਪਾਂ ਨਾਗਿਆਣਾ ਸਾਹਿਬ ਬਾਈ। ਚੱਲਦੇ ਆ ਬਾਈ। ਮੋਟਰਸਾਈਕਲ ਕੱਢਦੇ ਆ ਬਾਹਰ ਤੇ ਹੁਣ ਇਹਨੂੰ ਕਰਦੇ ਆ ਸਟਾਰਟ ਤੇ ਫਿਰ ਚੱਲਦੇ ਆ ਅਸੀਂ ਗੁਰਦੁਆਰੇ ਯਾਰ। ਲੋ ਮਿੱਤਰੋ, ਆ ਰਿਹਾ ਮੋਟਰਸਾਈਕਲ। ਹੁਣ ਆਪਾਂ ਚੱਲੇ ਆ ਅੰਦਰ ਗੁਰਦੁਆਰੇ ਤੇ ਆਹ ਪਾਰਕਿੰਗ ਬਣਾਈ ਹੈ। ਤੇ ਹੁਣ ਆਪਾਂ ਅੱਗੇ ਜਾ ਕੇ ਤੇ ਮੱਥਾ ਮੁੱਥਾ ਟੇਕ ਕੇ ਆਏ।
ਲੋ ਵੀ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਤੇ ਹਰ ਐਤਵਾਰ ਲੱਗਦਾ ਹੈ ਬਾਜ਼ਾਰ। ਤੇ ਹੁਣ ਆਪਾਂ ਚੱਲੇ ਆ ਗੁਰਦੁਆਰੇ ਤੇ ਬਹੁਤ ਜ਼ਿਆਦੀ ਇੱਥੇ ਸੰਗਤ ਆ ਤੇ ਅਸੀਂ ਮੋਟਰਸਾਈਕਲ ਲਾ ਦਿੱਤਾ ਉੱਥੇ ਪਾਰਕਿੰਗ ਦੇ ਵਿੱਚ ਤੇ ਹੁਣ ਅਸੀਂ ਤੁਰੇ ਜਾਂਦੇ ਆ। ਥੋੜਾ ਮਤਲਬ ਤੁਰਨਾ ਪੈਂਦਾ ਆ ਤੇ ਫਿਰ ਅੱਗੇ ਜਾ ਕੇ gurduwara ਸਾਹਿਬ ਆ ਜਾਂਦਾ ਆ। ਤੇ ਆਹ ਚੈੱਕ ਕਰੋ, ਦਰਸ਼ਨ ਕਰਾਉਣਾ ਹੁਣ ਮੈਂ ਤੁਹਾਨੂੰ ਗੁਰਦੁਆਰੇ ਸਾਹਿਬ ਦੇ। ਆਹ ਆਪਣਾ ਮੇਨ ਗੇਟ ਹੈ gurduwara ਸਾਹਿਬ ਦਾ, ਨਾਗਿਆਣਾ ਸਾਹਿਬ ਦਾ। ਹੁਣ ਤੁਹਾਨੂੰ ਅੰਦਰ ਜਾ ਕੇ ਵਿਖਾਉਣਾ। ਹੁਣ ਮੈਂ ਆ ਚੁੱਕਾ ਗੁਰਦੁਆਰੇ ਸਾਹਿਬ ਦੇ ਅੰਦਰ ਤੇ ਹੁਣ ਖੱਬੇ ਹੱਥ ਮੈਂ ਨਾ ਖੱਬੇ ਹੱਥ ਆਪਣਾ ਜੋੜਾ ਘਰ ਹੈ ਤੇ ਇੱਥੇ ਜੋੜਾ ਜਮ੍ਹਾਂ ਕਰਾ ਕੇ ਆਉਣਾ ਤੇ ਫਿਰ ਚੱਲਦੇ ਹਾਂ ਗਾਇਸ ਅੰਦਰ ਮੱਥਾ ਟੇਕਣ ਲਈ। ਫਿਰ ਤੁਹਾਨੂੰ ਅੰਦਰ ਜਾ ਕੇ ਦਰਸ਼ਨ
ਮੈਂ ਇਹੀ ਆਖਣਾ।
ਕੀ ਕਿਹਾ ਸੀ ਤੂੰ? ਤੂੰ ਗਾੜੀ ਚੱਲ ਜਾ।
ਮੈਂ ਆਖਣਾ ਛਬੀਲ ਬੀੜੀ।
ਪੀਆ, ਅਸੀਂ ਤਾਂ ਸੁੱਚੇ ਆ ਨਾ ਹੱਥ ਰੱਖੇ, ਤੂੰ ਪੀਆ।
ਚਲੋ ਠੀਕ ਹੈ।
ਲੋ ਵੀ ਮਿੱਤਰੋ, ਜਲ ਪੀ ਕੇ ਆਉਣ ਤੋਂ ਬਾਅਦ ਹੁਣ ਪੈਰ ਸੁੱਚੇ ਕਰਦੇ ਆਂ ਤੇ ਫਿਰ ਹੁਣ ਆਪਾਂ ਚੱਲਦੇ ਆਂ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆਂ। ਸੰਗਤ ਅੱਜ ਬਹੁਤ ਜ਼ਿਆਦੀ ਹੈ ਕਿਉਂਕਿ ਅੱਜ ਹੈਗਾ ਐਤਵਾਰ। ਤੇ ਚਲੀਏ ਗਾਇਸ ਉਧਰ ਜਾ ਕੇ ਪਹਿਲਾਂ ਪੰਜ ਇਸ਼ਨਾਨਾ ਕਰਦੇ ਆਂ, ਫਿਰ ਚੱਲਦੇ ਆਂ ਗਾਇਸ ਆਪਾਂ ਲਾਈਨ ਦੇ ਵਿੱਚ ਖਲੋਨੇ ਆਂ ਤੇ ਫਿਰ ਤੁਹਾਨੂੰ ਮਿਲਦੇ ਹਾਂ। ਮੱਥਾ ਟੇਕ ਕੇ ਆਉਣ ਤੋਂ ਬਾਅਦ ਦੋਸਤੋ ਹੁਣ ਆਪਾਂ ਜਾਂਦੇ ਹਾਂ ਤੇ ਇੱਥੇ ਸੰਗਤ ਬਹੁਤ ਜ਼ਿਆਦੀ ਸੀ ਦੋਸਤੋ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਤੇ ਬਾਬਾ ਜੀ ਲਾਗੇ ਲੋਕਾਂ ਨੂੰ ਕਹਿੰਦੇ ਸੀ ਕਿ ਬਹਿ ਕੇ ਕੁਝ ਨਹੀਂ ਹੋਣਾ ਬਈ, ਸੇਵਾ ਕਰੋ, ਉੱਥੇ ਜਾ ਕੇ ਲੰਗਰੇ ਧੋਵੋ ਭਾਂਡੇ। ਤੇ ਫਿਰ ਆਪਾਂ ਦੋਸਤੋ ਹੁਣ ਚੱਲਦੇ ਆ।
ਹੁਣ ਨਾਲੇ ਬਈ gurduwara ਬਹੁਤ ਜ਼ਿਆਦਾ ਰੈਨੋਵੇਟ ਕੀਤਾ ਗਿਆ, ਮਤਲਬ ਬਹੁਤ ਸੋਹਣਾ ਹੁਣ ਲੱਗਣ ਲੱਗ ਪਿਆ ਅੱਗੇ ਨਾਲੋਂ। ਤੇ ਪਹਿਲੋਂ ਇੰਨੀਆਂ ਟਾਈਲਾਂ ਨਹੀਂ ਸੀ ਲੱਗੀਆਂ ਹੁੰਦੀਆਂ, ਮਤਲਬ ਆਹੀ ਸਿਰਫ ਲੱਗੀਆਂ ਹੁੰਦੀਆਂ ਸੀ। ਤੇ ਹੁਣ ਅੱਗੇ ਇੱਧਰ ਬਹੁਤ ਮਤਲਬ ਬਹੁਤ ਵਧੀਆ ਬਣਾ ਦਿੱਤਾ gurduwara. ਮੱਥਾ ਟੇਕ ਕੇ ਆਉਣ ਤੋਂ ਬਾਅਦ ਹੁਣ ਆਪਾਂ ਚੱਲੇ ਹਾਂ ਲੰਗਰ, ਤੇ ਆ ਰਿਹਾ ਲੰਗਰ, ਤੇ ਹੁਣ ਆਪਾਂ ਚੱਲਦੇ ਗਏ ਲੰਗਰ ਵੱਲ। ਲੰਗਰ ਲੂੰਗਰ ਖਾ ਕੇ ਬਈ ਦੋਸਤੋ ਹੁਣ ਆਪਾਂ ਆ ਚੁੱਕੇ ਹਾਂ ਬਾਹਰ, ਤੇ ਘਰ ਦੇ ਪੀਂਦੇ ਚਾਹ, ਤੇ ਮੈਂ ਚਾਹ ਚੂਹ ਬੰਦ ਕੀਤੀ ਆ ਕਿਉਂਕਿ ਮੈਂ ਵਧੀਆ ਨਹੀਂ ਲੱਗਦੀ, ਇਹ ਕਰਕੇ ਮੈਂ ਚਾਹ ਬੰਦ ਕੀਤੀ ਆ। ਤੇ ਹੁਣ ਚਾਹ ਚੂਹ ਪੀਂਦੇ ਆ ਘਰ ਦੇ, ਫਿਰ ਮੈਂ ਚੱਲਦਾ ਗਾਇਸ ਬਾਹਰ। ਫਿਰ ਇੱਥੋਂ ਹੁਣ ਆਪਾਂ ਚੱਲ ਜਾਣਾ ਸਿੱਧਾ ਘਰੇ। ਤੇ ਚਲੀਏ ਗਾਇਸ ਹੁਣ ਘਰੇ, ਤੁਹਾਨੂੰ ਮਿਲਦੇ ਹੁਣ ਸਿੱਧਾ ਘਰ ਜਾ ਕੇ। ਇੱਕ ਵਾਰੀ ਤੁਹਾਨੂੰ ਸੰਗਤ ਦੇ ਦਰਸ਼ਨ ਕਰਾ ਦੇਣਾ, ਸੰਗਤ ਬਹੁਤ ਜ਼ਿਆਦੀ ਆ। ਇਹ ਬਾਹਰ ਬਾਹਰ ਆ, ਮਤਲਬ ਬਾਹਰਲੇ ਪਾਸੇ ਕਿੱਥੇ ਮਤਲਬ ਕਿੰਨਾ ਸੋਹਣਾ ਬਣਾ ਦਿੱਤਾ ਗਿਆ gurduwara, ਮੈਂ ਤੁਹਾਨੂੰ ਅੱਗੇ ਵੀ ਦੱਸਣ ਡਿਆ ਹਾਂ। ਫਿਰ ਚੱਲਦੇ ਹਾਂ ਗਾਇਸ ਹੁਣ ਆਪਾਂ ਘਰੇ, ਤੁਹਾਨੂੰ ਮਿਲਦੇ ਗਾਇਸ ਹੁਣ ਬਾਅਦ ਵਿੱਚੋਂ। ਆਹ ਵੇਖੋ ਹੁਣ ਫਿਰ ਤੋਂ ਬਾਹਰ ਆ ਚੁੱਕੇ ਹਾਂ। ਹੁਣ ਆਪਾਂ ਜੋੜੇ ਘਰ ਤੋਂ ਲੈ ਲਏ ਆ ਜੋੜੇ, ਤੇ ਹੁਣ ਆਪਾਂ ਚੱਲੇ ਹਾਂ ਬਈ ਘਰਾਂ ਨੂੰ। ਸੰਗਤ ਵੇਖ ਲਓ ਫਿਰ ਥੋੜ੍ਹੀ ਜਿਹੀ ਘੱਟ ਗਈ ਅੱਗੇ ਨਾਲੋਂ ਤਾਂ ਘਟੀ ਆ, ਪਹਿਲਾਂ ਬਹੁਤ ਜ਼ਿਆਦਾ ਸੰਗਤ ਸੀ। ਹੁਣ ਚੱਲਦੇ ਹਾਂ ਬਈ ਆਪਾਂ ਬਾਹਰ, ਤੇ ਤੁਹਾਨੂੰ ਵਿਖਾਉਣਾ ਮੈਂ ਥੋੜ੍ਹਾ ਜਿਹਾ ਬਾਜ਼ਾਰ। ਤੇ ਚੱਲੀਏ ਗਾਇਸ, ਤੇ ਚੈੱਕ ਕਰਿਓ, ਮੈਂ ਫੋਨ ਕਰ ਦਾਂਗਾ ਸਿੱਧਾ। ਤੇ ਇਹ ਹਾਂਜੀ ਹੁਣ ਮੈਂ ਕਰ ਦਿੱਤਾ ਫੋਨ ਸਿੱਧਾ, ਹੁਣ ਚੈੱਕ ਕਰਿਓ ਗਾਇਸ। ਇੱਥੇ ਨਾ ਗੁਰਦੁਆਰੇ ਦੇ ਬਾਹਰ ਜੋਤਾਂ ਮਤਲਬ ਜੋਤਾਂ ਦੇ ਘਿਓ ਲੈਣ ਦੇ ਬਣਾਉਂਦੇ ਬਹੁਤ ਜ਼ਿਆਦਾ। ਤੇ ਚੱਲਦੇ ਹਾਂ ਗਾਇਸ ਹੁਣ ਆਪਾਂ ਬਾਹਰ।
ਮੈਂ ਤਾਂ ਕਹਿਣਾ ਨਾਨ ਖਾਣੇ ਆ ਤੇ
ਨਹੀਂ ਨਹੀਂ, ਨਾ ਨਹੀਂ ਖਾਣੇ, ਖਾਦੇ ਫੁਲਕੇ ਖਾ ਕੇ ਆਉਣਾ ਸ਼ਾਮ ਨੂੰ।
ਕੀ।
ਇੱਥੇ ਦੋਸਤੋ ਹਰ ਐਤਵਾਰ
ਲਓ ਵੀ ਮਿੱਤਰੋ, ਹੁਣ ਆਪਾਂ ਗੁਰਦੁਆਰੇ ਮੱਥਾ ਟੇਕ ਆਏ ਆ, ਹੁਣ ਚੱਲੇ ਆਪਾਂ ਘਰਾਂ ਨੂੰ। ਲੋ ਵੀ ਮਿੱਤਰੋ, ਮੈਂ ਹੁਣ ਆ ਚੁੱਕਾ ਹਾਂ ਗੁਰਦੁਆਰੇ ਘਰੇ, ਤੇ ਮੈਂ ਘਰ ਆ ਕੇ ਨਾ ਆਪਣਾ ਗਿਆ ਹਾਂ ਸਕੂਲੇ ਕੋਈ ਚਾਹੀਦਾ ਸੀ ਘਰ ਕਾਗਜ਼ ਪੱਤਰ, ਤੇ ਤਾਂ ਕਰਕੇ ਮੈਂ ਕਾਗਜ਼ ਪੱਤਰ ਲੱਭਣ ਡਿਆ। ਆਧਾਰ ਕਾਰਡ ਦੀਆਂ ਫੋਟੋਆਂ ਚਾਹੀਦੀਆਂ ਸੀ ਤੇ ਇੱਕ ਡੀਐਮਸੀ ਚਾਹੀਦੀ ਸੀ। ਤੇ ਹੁਣ ਦੋਸਤੋ ਮੈਂ ਘਰ ਆ ਚੁੱਕਾ, ਹੁਣ ਮੈਂ ਰੈਸਟ ਕਰਦਾ, ਤੁਹਾਨੂੰ ਮਿਲਦਾ ਬਾਅਦ ਵਿੱਚੋਂ ਗਾਇਸ। ਤੇ ਫਿਲਹਾਲ ਹੁਣ ਤੁਹਾਨੂੰ ਸ਼ਾਮੀ ਮਿਲਾਂਗੇ, ਤੇ ਬਾਏ ਗਾਇਸ।
ਲੋ ਵੀ ਮਿੱਤਰੋ, ਪੈ ਚੁੱਕੀਆਂ ਨੇ ਸ਼ਾਮਾਂ ਤੇ ਆਪਾਂ ਹੁਣ ਅੱਜ ਫੇਰ ਤੋਂ ਨਹੀਂ ਦੁੱਧ ਲੈ ਕੇ ਜਾਣਾ, ਕਿਉਂਕਿ ਘਰ ਦੇ ਅੱਜ ਲੈ ਆਏ ਦੁੱਧ, ਪਾਪਾ ਅੱਜ ਗਏ ਸੀ ਦੁੱਧ ਲੈ ਆਏ। ਤੇ ਹੁਣ ਮੈਂ ਚੱਲਾਂ ਬਈ ਬਾਹਰ ਮਿੱਤਰੋ, ਤੇ ਹੁਣ ਤੁਹਾਨੂੰ ਮਿਲਦਾ ਬਈ ਬਾਅਦ ਵਿੱਚ। ਚਲੀਏ ਗਾਇਸ ਬਾਹਰ, ਨੂਰ ਖਾਨ ਦਾ ਆਇਆ ਯਾਰ। ਮੈਂ ਕਿਹਾ ਚੱਲ ਠੀਕ ਆ, ਆ ਰਹੇ ਨਾ, ਚਲੀਏ ਗਾਇਸ। ਲੋ ਵੀ ਮਿੱਤਰੋ, ਹੁਣ ਆਪਾਂ ਚੰਗੀ ਤਰ੍ਹਾਂ ਵਿਹਲੇ ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰੇ ਤੇ ਚਲੀਏ ਗਾਇਸ, ਕਿਉਂਕਿ
ਮੈਂ ਵੀ ਹੈਗਾ ਵੀ।
ਹਾਂ ਉਹ ਵਧੀਆ ਮਾਰਦਾ ਬਾਤ। ਰੁਪਈਆ ਨਹੀਂ ਆ ਮੇਰੇ ਕੋਲ ਹੈਗਾ, ਤੈਨੂੰ ਕੀ ਲੋੜ ਪੈ ਗਈ ਪੈਸਿਆਂ ਦੀ?
ਹੈ?
ਹੈਂ?
ਟੱਪ ਭੱਜ 20 ਰੁਪਏ।
ਨਹੀਂ ਨਹੀਂ, ਪਾ ਹੀ ਨਹੀਂ ਕਰਦੇ। ਨਾ ਨਾ, ਮੈਂ ਮੰਗਵਾਉਣ ਲੱਗਾ ਭਰਾ, ਤੁਸੀਂ ਧੱਕਾ ਕਰਦੇ ਨਿਆਣੇ ਨਾਲ। ਰੋਟੀ ਬਣਾ ਲਈ ਤੁਸੀਂ ਯਾਰ। ਹੁਣ ਤੁਹਾਨੂੰ ਮਿਲਦੇ ਨੈਕਸਟ vlog ਦੇ ਵਿੱਚ, ਬਾਏ ਬਾਏ।